ਵਾਹਿਗੁਰੂ ਜੀ ਕੀ ਫਤਿਹ। ਮੈਂ ਕਵਿਤਾ ਪੇਸ਼ ਕਰਨ ਜਾ ਰਹੀ ਹਾਂ ਜਿਸ ਦਾ ਸਿਰਲੇਖ ਹੈ ਵਾਲੀ ਪੰਥ ਦਾ ਤੈਨੂੰ ਵੰਗਾਰਦਾ ਏ। ਸਿੰਘਾ, ਸੋਚਿਆ ਈ ਅੱਜ ਕਿਉਂ ਤੈਨੂੰ ਜਣਾ ਖਣਾ ਆ ਕੇ ਮੋਢੇ ਮਾਰਦਾ ਏ। ਇਸ ਗੱਲ ਤੋਂ ਕੌਣ ਇਨਕਾਰ ਕਰਦਾ, ਮਾੜਾ ਵੇਖ ਕੇ ਹਰ ਕੋਈ ਮਾਰਦਾ ਏ। ਅਣਖ ਆਣ ਜੋ ਗੈਰਤ ਗਵਾਵੇ ਆਪਣੀ, ਉਹ ਤਾਂ ਹਰ ਮੁਹਾਜ਼ ਤੇ ਹਾਰਦਾ ਏ। ਜਿਹੜਾ ਗੁਰੂ ਗ੍ਰੰਥ ਜੀ ਨੂੰ ਭੁੱਲ ਕੇ ਤੇ ਸਜਦੇ ਹੋਰ ਥਾਂ ਜਾ ਕੇ ਗੁਜ਼ਾਰਦਾ ਏ। ਉਸ ਸਿੱਖ ਨੂੰ ਕਿਵੇਂ ਮੈਂ ਸਿੱਖ ਆਖਾਂ, ਉਸ ਸਿੱਖ ਨੂੰ ਕਿਵੇਂ ਮੈਂ ਸਿੱਖ ਆਖਾਂ, ਜਿਹੜਾ ਦੂਹਰੀਆਂ ਨੀਤੀਆਂ ਧਾਰਦਾ ਏ। ਇੱਕ ਰੰਗ ਵਿੱਚ ਰਹਿ ਬਦਰੰਗ ਨਾ ਹੋ, ਇੱਕ ਰੰਗ ਵਿੱਚ ਰਹਿ ਬਦਰੰਗ ਨਾ ਹੋ, ਵਾਲੀ ਪੰਥ ਦਾ ਤੈਨੂੰ ਵੰਗਾਰਦਾ ਏ, ਵਾਲੀ ਪੰਥ ਦਾ ਤੈਨੂੰ ਵੰਗਾਰਦਾ ਏ। ਸਿੰਘਾ, ਉਦੋਂ ਤੂੰ ਸਿੰਘ ਨਹੀਂ ਰਹਿ ਜਾਂਦਾ ਜਦੋਂ ਹੋਰ ਥਾਂ ਸੀਸ ਝੁਕਾ ਲੈਣਾ। ਸਿੰਘਾ, ਜਦੋਂ ਤੂੰ ਦਾੜ੍ਹੀ ਮੁਨਾ ਲੈਣਾ, ਸਾਰੀ ਅਣਖ ਦੀ ਆਣ ਗਵਾ ਲੈਣਾ। ਜਦੋਂ ਤੇਲ ਸ਼ਨੀਚਰ ਨੂੰ ਪਾਉਣ ਜਾਣਾ, ਜਿਹੜੀ ਆਪਣੀ ਤੇਲ ਤੂੰ ਪਾ ਲੈਣਾ। ਚੁਗੇ ਜਾਂਦੇ ਨਹੀਂ ਉਦੋਂ ਹੀ ਫੁੱਲ ਤੇਰੇ, ਤੋੜੇ ਦਾੜ੍ਹੀ ਦੇ ਜਦੋਂ ਚੁਗਾ ਲੈਣਾ। ਰਹਿਣੀ ਰਹਿਤ ਵਿੱਚ ਰਹੇ ਸੋਈ ਸਿੱਖ ਮੇਰਾ, ਰਹਿਣੀ ਰਹਿਤ ਵਿੱਚ ਰਹੇ ਸੋਈ ਸਿੱਖ ਮੇਰਾ, ਇਹ ਫੁਰਮਾਨ ਮੇਰੇ ਕਲਗੀਧਰ ਦਾ ਏ। ਸਿੱਖਾ, ਸਿੱਖੀ ਰਵਾਇਤ ਵਿੱਚ ਰਹਿ ਪੂਰਾ, ਵਾਲੀ ਪੰਥ ਦਾ ਤੈਨੂੰ ਵੰਗਾਰਦਾ ਏ, ਵਾਲੀ ਪੰਥ ਦਾ ਤੈਨੂੰ ਵੰਗਾਰਦਾ ਏ। ਕਲਗੀ ਵਾਲੇ ਨੇ ਪੁੱਤਾਂ ਦਾ ਖੂਨ ਪਾ ਕੇ ਨੀਹਾਂ ਰੱਖੀਆਂ ਪੰਥਕ ਦੀਵਾਰ ਦੀਆਂ। ਇੱਕ ਦਰ ਖੋਪੜੀ ਪਈ ਅਜੀਤ ਦੀ ਏ, ਇੱਕ ਦਰ ਆਂਦਰਾਂ ਪਈਆਂ ਜੁਝਾਰ ਦੀਆਂ। ਮੱਥੇ ਉੱਤੇ ਉਸ ਰਤੀ ਨਾ ਵੱਟ ਪਾਇਆ, ਮੱਥੇ ਉੱਤੇ ਉਸ ਰਤੀ ਨਾ ਵੱਟ ਪਾਇਆ, ਢਾਹ ਲੈ ਗਿਆ ਸਾਰੇ ਪਰਿਵਾਰ ਦਾ ਏ। ਤੇਰੇ ਉੱਤੋਂ ਜਿਸ ਪੁੱਤਾਂ ਨੂੰ ਵਾਰਿਆ ਏ, ਵਾਲੀ ਪੰਥ ਦਾ ਤੈਨੂੰ ਵੰਗਾਰਦਾ ਏ। ਮਾਤਾ ਪਿਤਾ ਵਾਰੇ ਵਾਰੇ ਲਾਲ ਚਾਰੇ, ਵਾਰੋ ਵਾਰੀ ਉਸ ਵਾਰੀਆਂ ਦਿੱਤੀਆਂ ਨੇ। ਜਿਸ ਨੇ ਤੇਰੇ ਤੋਂ ਸਭ ਕੁਝ ਵਾਰ ਦਿੱਤਾ, ਜਾਨਾਂ ਬਹੁਤ ਪਿਆਰੀਆਂ ਦਿੱਤੀਆਂ ਨੇ। ਉਹ ਕਿਹੜੀ ਚੀਜ਼ ਉਸ ਰੱਖੀ ਹੈ ਕੋਲ ਆਪਣੇ, ਤੈਨੂੰ ਸ਼ਕਤੀਆਂ ਸਾਰੀਆਂ ਦਿੱਤੀਆਂ ਨੇ। ਲੱਖਾਂ ਵਿੱਚੋਂ ਤੂੰ ਕੱਲਾ ਪਹਿਚਾਨ ਸਕੇ, ਕੰਕਾਰਾਂ ਨਾਲ ਸਰਦਾਰੀਆਂ ਦਿੱਤੀਆਂ ਨੇ। ਪੁੱਤਰ ਮੌਤ ਦੀ ਘੋੜੀ ਚੜਾ ਕੇ ਤੇ ਜਿਹੜਾ ਰਤੀ ਨਾ ਹੌਸਲਾ ਹਾਰਦਾ ਏ, ਤੇਰੀਆਂ ਢਹਿੰਦੀਆਂ ਕਲਾਂ ਨੂੰ ਵੇਖ ਕੇ ਤੇ ਵਾਲੀ ਪੰਥ ਦਾ ਤੈਨੂੰ ਵੰਗਾਰਦਾ ਏ, ਵਾਲੀ ਪੰਥ ਦਾ ਤੈਨੂੰ ਵੰਗਾਰਦਾ ਏ। ਸਿੰਘਾ, ਕਿਸੇ ਤੋਂ ਮਿਟ ਨਾ ਸਕਦਾ ਸੈਂ ਜੇ ਪਈ ਖੁਦਗਰਜ਼ੀ ਪਈ ਤੇਰੀ ਮੇਟ ਦੀ ਏ। ਕੇਸ, ਕੰਘਾ, ਕੜਾ, ਕਿਰਪਾਨ, ਕਛਹਿਰਾ ਰੱਖਣੀ ਚੰਗੀ ਗੱਲ ਤੇਰੇ ਲਈ ਕਲੇਸ਼ ਦੀ ਏ। ਐਸੀ ਚੰਗੀ ਗੱਲ ਨਾ ਤੈਨੂੰ ਸੁਣੀ ਦੀ ਐ, ਐਸੀ ਮਾਰੀ ਤੂੰ ਬੁੱਕਲ ਖੇਸ ਦੀ ਐ। ਸ਼ੀਸ਼ਾ ਲੈ ਤੇ ਵੇਖਾਂ ਮੂੰਹ ਆਪਣਾ, ਤੇਰੇ ਮੂੰਹ ਤੇ ਮੋਹਰ ਦਸ਼ਮੇਸ਼ ਦੀ ਏ। ਤੇਰੀ ਮਿਲਦੀ ਸ਼ਕਲ ਅਜੀਤ ਦੇ ਨਾਲ ਤੇ ਮੁਹਾਂਦਰਾ ਠੀਕ ਜੁਝਾਰ ਦਾ ਏ। ਤੇਰੇ ਉੱਤੋਂ ਜਿਸ ਪੁੱਤਾਂ ਨੂੰ ਵਾਰਿਆ ਏ, ਵਾਲੀ ਪੰਥ ਦਾ ਤੈਨੂੰ ਵੰਗਾਰਦਾ ਏ, ਵਾਲੀ ਪੰਥ ਦਾ ਤੈਨੂੰ ਵੰਗਾਰਦਾ ਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।